ਸਰ, ਅੱਜ ਜਿਹੜੀ ਪੀਸੀ ਰੱਖੀ ਹੈ, ਕਿਸ ਮਕਸਦ ਨਾਲ ਹੈ ਜੀ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰੇ ਪੱਤਰਕਾਰ ਸਾਹਿਬਾਨ ਦਾ ਦਿਲ ਦੀ ਗਹਿਰਾਈਆਂ ਚੋਂ ਆਪਦੇ ਵੱਲੋਂ, ਆਪਦੀ ਟੀਮ ਵੱਲੋਂ, ਸਾਡੀ CONGRESS ਪਾਰਟੀ ਵੱਲੋਂ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਸ਼ੁਕਰੀਆ ਅਦਾ ਕਰਨਾ ਚਾਹੁੰਦਾ ਜੋ ਸਾਡੇ ਨਿੱਕੇ ਜਿਹੇ ਸੱਦੇ ਤੇ ਸਾਰੀ ਪ੍ਰੈਸ ਇੱਥੇ ਆਈ ਹੈ। ਚੌਥਾ ਪਿਲਰ ਸੁਸਾਇਟੀ ਦਾ ਹੈ ਪ੍ਰੈਸ। ਤੁਹਾਡੇ ਸਪੋਰਟ ਨਾਲ ਹੀ ਕੋਈ ਆਵਾਜ਼ ਅੱਗੇ ਇੱਕ ਸੋਚ ਬਣ ਕੇ ਉੱਭਰ ਸਕਦੀ ਹੈ। ਸੋ ਤੁਹਾਡਾ ਬਹੁਤ ਬਹੁਤ welcome ਕਰਦਾ। ਸਾਡੇ ਸਾਰੇ ਸਾਥੀਆਂ ਦਾ ਮੈਂ ਬਹੁਤ ਸ਼ੁਕਰ ਅਦਾ ਕਰਦਾ ਜਿਨ੍ਹਾਂ ਨੇ ਇਸ ਮੁਹਿੰਮ ਦੇ ਵਿੱਚ ਸਾਡਾ ਬਹੁਤ ਸਾਥ ਦਿੱਤਾ। ਹੁਣ ਅਗਰ ਸਟਾਰਟ ਕਰੀਏ ਜੀ, ਅੱਜ ਦੀ ਜੋ ਇਹ ਪ੍ਰੈਸ ਕਾਨਫਰੰਸ ਹੈ ਜੀ, ਇਹ ਅਸੀਂ ਇੱਕ ਪ੍ਰਪੋਜ਼ਲ ਜਾਂ ਇੱਕ ਰਿਕੁਐਸਟ ਸਰਕਾਰ ਨੂੰ ਕਰਨਾ ਚਾਹੁੰਦੇ ਹਾਂ। ਬਾਬਾ ਹੀਰਾ ਸਿੰਘ ਭੱਠਲ ਕਾਲਜ ਸਿਰਫ ਇੱਕ ਵਿੱਦਿਅਕ ਅਦਾਰਾ ਨਹੀਂ ਹੈ, ਸਿਰਫ ਸੌ ਡੇਢ ਸੌ ਲੋਕਾਂ ਦੀ ਰੁਜ਼ਗਾਰ ਦਾ ਮੁੱਦਾ ਨਹੀਂ ਹੈ, ਜੋ ਪਿੱਛੇ ਕਈ ਵਾਰੀ ਲੋਕਾਂ ਨੂੰ ਸਮਝਿਆ ਜਾਂਦਾ ਵੀ ਸ਼ਾਇਦ ਇਕੱਲੇ EMPLOYEES ਦਾ ਮਸਲਾ ਹੈ। ਬਾਬਾ ਹੀਰਾ ਸਿੰਘ ਭੱਠਲ ਪੂਰੇ ਸ਼ਹਿਰ ਦੀ, ਪੂਰੇ ਬਲਕਿ ਸਾਡੇ ਇਲਾਕੇ ਦੀ ਇੱਕ ਅਰਥ ਵਿਵਸਥਾ ਦਾ ਬਹੁਤ ਵੱਡਾ ਪਿੱਲਰ ਸੀ, ਜਿਹਦੇ ਅੰਦਰ ਬਾਹਰੋਂ ਹਜ਼ਾਰਾਂ ਬੱਚੇ ਉਰੇ ਪੜ੍ਹਨ ਆਉਂਦੇ ਸੀ, ਸਾਡੀ ਇਕੋਨਮੀ 'ਚ ਪੈਸਾ ਆਉਂਦਾ ਸੀ, ਸਾਡੀਆਂ ਦੁਕਾਨਾਂ, ਸਾਡਾ ਸ਼ਹਿਰ ਗਰੋ ਕਰਦਾ ਸੀਗਾ, ਉਹ ਸਾਡੇ ਪਿੰਡਾਂ ਦੇ ਲੋਕਾਂ ਨੂੰ ਰੁਜ਼ਗਾਰ ਦਿੰਦੇ ਸੀ, ਸਾਡੀ ਇਕੋਨਮੀ ਦਾ ਸਰਕਲ ਚੱਲਦਾ ਸੀ। ਦੂਜਾ, ਜਿਹੜੇ ਸਾਡੇ ਪਿੰਡਾਂ ਦੇ, ਸ਼ਹਿਰ ਦੇ ਗਰੀਬ ਬੱਚੇ ਆ, ਜਿਹੜੇ ਬਾਹਰਲੇ ਸ਼ਹਿਰਾਂ ਦੇ ਵਿੱਚ ਜਾ ਕੇ ਮਹਿੰਗੀ ਪੜ੍ਹਾਈ, ਪੀਜੀ ਦੇ ਖਰਚੇ, ਹੋਰ ਚੀਜ਼ਾਂ ਅਫੋਰਡ ਨਹੀਂ ਕਰ ਸਕਦੇ, ਉਹਨਾਂ ਨੂੰ ਇੱਕ ਨੇੜੇ ਹੀ ਵਧੀਆ ਤੇ ਚੰਗੀ ਐਜੂਕੇਸ਼ਨ ਮਿਲਣ ਦਾ ਮੌਕਾ ਸੀਗਾ। ਉਸ ਵੇਲੇ ਇੰਜੀਨੀਅਰਿੰਗ ਐਜੂਕੇਸ਼ਨ ਟੌਪ ਤੇ ਸੀਗੀ, ਤਾਂ ਆਪਣਾ ਇੰਜੀਨੀਅਰਿੰਗ ਕਾਲਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੱਚੇ ਪੜ੍ਹਦੇ ਸੀ। ਅੱਜ ਇਹ ਬਾਬਾ ਹੀਰਾ ਸਿੰਘ ਭੱਠਲ ਕਾਲਜ ਜੋ ਕੋਝੀ ਰਾਜਨੀਤੀ ਦੀ ਭੇਟ ਚੜ੍ਹਿਆ, ਪਿਛਲੇ ਦਸ, ਪੰਦਰਾਂ, ਵੀਹ ਸਾਲਾਂ ਦੇ ਵਿੱਚ ਮਰਦੇ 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 ਅੱਜ ਇੱਕ ਤਕਰੀਬਨ ਤਕਰੀਬਨ ਮੌਤ ਮਰ ਚੁੱਕਿਆ ਹੈ। ਬਾਬਾ ਹੀਰਾ ਸਿੰਘ ਭੱਠਲ ਕਾਲਜ ਨੂੰ ਤਾਲਾ ਲੱਗ ਚੁੱਕਿਆ ਹੈ, EMPLOYEE shift out ਹੋ ਚੁੱਕੇ ਹੈ, ਖੰਡਰ ਬਣਿਆ ਪਿਆ, ਮਾਹੌਲ ਬੁਰਾ ਹਾਲ ਹੋਇਆ ਪਿਆ। ਸਰਕਾਰ ਕਨੀਓ ਸ਼ਗੂਫੇ ਸਾਡੇ ਕੋਲੇ ਜ਼ਰੂਰ ਸੁਣਨ ਨੂੰ ਇੱਧਰੋਂ ਉੱਧਰੋਂ ਅਫਵਾਹਾਂ ਮਿਲਦੀਆਂ ਵੀ ਜੀ ਫਲਾਨਾ ਕਾਲਜ ਆ ਰਿਹਾ ਹੈ ਜੀ, ਮੈਡੀਕਲ ਕਾਲਜ ਆ ਰਿਹਾ ਹੈ ਜੀ, ਕਦੇ ਕੋਈ ਦਫ਼ਤਰ ਆ ਰਿਹਾ ਜੀ, ਕਦੇ ਕੁਛ ਆ ਰਿਹਾ ਜੀ, ਪਰ ਹੋਇਆ ਕੁਛ ਨਹੀਂ। ਤਿੰਨ ਸਾਢੇ ਤਿੰਨ ਸਾਲ ਨਿਕਲ ਚੁੱਕੇ ਹੈ। ਉਹ ਸਰਕਾਰ ਜਿਹੜੀ ਸਰਕਾਰ ਦੇ ਸਭ ਤੋਂ ਉੱਚ ਅਹੁਦਿਆਂ ਤੇ ਬੈਠਣ ਵਾਲੇ ਮੰਤਰੀ ਇਸ ਕਾਲਜ ਦੇ ਧਰਨਿਆਂ 'ਚ ਆ ਕੇ ਖੁਦ ਸ਼ਿਰਕਤ ਕਰਦੇ ਰਹੇ ਆ, ਹਿੱਸਾ ਲੈਂਦੇ ਰਹੇ ਆ, ਉਹ ਕਾਲਜ ਅੱਜ ਭੇਟ ਚੜ੍ਹ ਚੁੱਕਿਆ, ਮੌਤ ਹੋ ਚੁੱਕੀ ਹੈ। ਸੋ ਅਸੀਂ ਅੱਜ ਇਹ ਬੇਨਤੀ ਕਰਨ ਆਏ ਹਾਂ, ਜੋ ਸਾਡੇ ਹਲਕੇ ਦੇ ਐਮਐਲਏ ਸਾਹਿਬ ਨੇ, ਮੌਜੂਦਾ ਕੈਬਨਿਟ ਮਿਨਿਸਟਰ ਨੇ, ਵੀ ਜੋ ਵੀ ਸਰਕਾਰ ਕਨੀਓ ਬਾਬਾ ਹੀਰਾ ਸਿੰਘ ਭੱਠਲ ਕਾਲਜ ਨੂੰ ਲੈ ਕੇ ਪ੍ਰਪੋਜ਼ਲ ਬਣ ਰਹੀ ਹੈ, ਲੋਕਾਂ ਦੇ ਵਿੱਚ ਬਹੁਤ ਇਸ ਨੂੰ ਲੈ ਕੇ ਚਿੰਤਾ ਹੈ, ਬਹੁਤ ਫਿਕਰ ਹੈ, ਕਿਰਪਾ ਕਰਕੇ ਸ਼ਹਿਰ ਦੀ ਇੱਕ ਤੁਸੀਂ ਮੀਟਿੰਗ ਸੱਦੋ। ਉਹ ਸ਼ਹਿਰ ਦੀ ਮੀਟਿੰਗ ਦੇ ਸਾਹਮਣੇ ਕੀ ਐਕਚੁਅਲ ਗਰਾਊਂਡ ਫੈਕਟਸ ਹੈਗੇ ਹੈ, ਕਿੱਥੇ ਆਪਾਂ ਖੜ੍ਹੇ ਹਾਂ, ਸਾਨੂੰ ਪੇਸ਼ ਕਰੋ। ਜੇ ਕਾਲਜ ਕੋਈ ਬਣਨ ਦੀ ਪ੍ਰਪੋਜ਼ਲ ਹੈਗੀ ਹੈ ਤਾਂ ਸਾਨੂੰ ਜ਼ਰੂਰ ਦੱਸੋ ਵੀ ਯਾਰ ਆਹ ਹੈਗੀ, ਇੰਨੇ ਸਮੇਂ ਦੇ ਵਿੱਚ ਕਾਲਜ ਬਣ ਜਾਊਗਾ। ਅਸੀਂ ਵੀ ਨਿਸ਼ਚਿੰਤ ਹੋ ਕੇ ਉਸ ਚੀਜ਼ ਦੇ ਉੱਤੇ ਸਾਰੇ ਸ਼ਹਿਰ ਵਾਸੀ, ਸਾਰੇ ਇਲਾਕਾ ਵਾਸੀ ਵੇਟ ਕਰੀਏ ਵੀ ਹਾਂ ਜੀ ਇੰਨੀ ਦੇਰ ਦੇ ਵਿੱਚ ਫਲਾਨਾ ਮੈਡੀਕਲ ਕਾਲਜ ਆ ਰਿਹਾ ਜਾਂ ਕਿਹੜਾ ਆ ਰਿਹਾ। ਕਿਆਸਰਿਆਂ ਦੇ ਵਿੱਚ ਨਾ ਸਾਨੂੰ ਰੱਖਿਆ ਜਾਵੇ। ਅਗਰ ਕਿਸੇ ਕਾਰਨ ਕਰਕੇ ਉਰੇ ਕੋਈ ਕਾਲਜ ਨਹੀਂ ਬਣਦਾ, ਅਸੀਂ ਪਹਿਲਾਂ ਤਾਂ ਮੰਗ ਕਰਦੇ ਹਾਂ ਸਰਕਾਰੀ ਕਾਲਜ ਇੱਥੇ ਕੋਈ ਚੰਗਾ ਇਹੋ ਜਿਹਾ ਖੋਲ੍ਹਿਆ ਜਾਵੇ ਜਿਹਦੇ ਨਾਲ ਘੱਟੋ ਘੱਟ ਪੰਜ ਚਾਰ ਹਜ਼ਾਰ ਬੱਚਾ ਇੱਥੇ ਪੜ੍ਹਨ ਆਵੇ।
ਮੈਡੀਕਲ ਕਾਲਜ ਸਭ ਤੋਂ ਵਧੀਆ ਉਰੇ ਬਣ ਸਕਦਾ। ਸਾਡੇ ਕੋਲੇ ਬਿਲਡਿੰਗ ਹੈ, ਸਾਡੇ ਕੋਲੇ ਜ਼ਮੀਨ ਹੈ, ਸਾਡੇ ਕੋਲੇ ਹਸਪੀਟਲ ਹੈ, ਸਾਡੇ ਕੋਲੇ ਸਾਰਾ ਕੁਝ ਹੈ। ਪਰ ਕਿਸੇ ਕਾਰਨ ਕਰਕੇ ਅਗਰ ਨਹੀਂ ਬਣਾਉਣਾ ਚਾਹੁੰਦੇ, ਲਾਅ ਯੂਨੀਵਰਸਿਟੀ ਬਣਾ ਦੇਣ। ਏ ਆਈ ਦੇ ਅੱਜ ਕੱਲ੍ਹ ਇੰਨੀ ਜ਼ਿਆਦਾ ਕੋਰਸਿਸ ਨੇ, ਕੰਪਿਊਟਰ ਸਾਇੰਸ ਦੀ ਇੰਨੀ ਜ਼ਿਆਦਾ ਮੰਗ ਹੈ, ਜੋ ਅੱਜ ਲੋੜੀਂਦੇ ਕੋਰਸਿਸ ਨੇ ਉਹਨਾਂ ਕੋਰਸਿਸ ਦੀ ਉਰੇ ਕੋਈ ਨਾ ਕੋਈ ਤੁਸੀਂ ਅਦਾਰਾ ਖੋਲ੍ਹ ਸਕਦੇ ਹੋ। ਅਗਰ ਸਰਕਾਰ ਤੋਂ ਨਹੀਂ ਖੁੱਲ੍ਹ ਸਕਦਾ ਕਿਸੇ ਕਾਰਨ ਕਰਕੇ, ਅਸੀਂ ਉਹਨਾਂ ਨੂੰ ਇਹ ਪ੍ਰਪੋਜ਼ਲ ਦਿੰਦੇ ਹਾਂ, ਕਿਉਂਕਿ ਸਾਡਾ ਮਕਸਦ ਸਿਰਫ ਇਹ ਨਹੀਂ ਹੁੰਦਾ ਵੀ ਇਕੱਲਾ ਰੌਲਾ ਰੱਪਾ ਪਾਈਏ, ਅਸੀਂ ਨਾਲ ਪ੍ਰਪੋਜ਼ਲ ਲੈ ਕੇ ਆਉਂਦੇ ਹਾਂ ਜਿੱਥੇ ਜਿੰਨੇ ਕੁ ਜੋਗੇ ਹੁੰਦੇ ਹਾਂ। ਅਸੀਂ ਇਹ ਕਹਿੰਦੇ ਹਾਂ, ਅਗਰ ਸਰਕਾਰ ਤੋਂ ਨਹੀਂ ਖੁੱਲ੍ਹ ਸਕਦਾ, ਸਰਕਾਰੀ ਕਾਲਜ ਨਹੀਂ ਖੁੱਲ੍ਹਣਾ ਭਾਈ, ਫਿਰ ਆਪਾਂ ਇਹਦਾ ਕੋਈ ਹੋਰ ਉਰਲਾ ਪਰਲਾ ਹੱਲ ਕੱਢੀਏ। ਜੇ ਨਹੀਂ ਹੁੰਦਾ, ਸਰਕਾਰ ਜਵਾਬ ਦੇਵੇ, ਸਾਨੂੰ ਇਸ ਚੀਜ਼ ਦਾ ਰਾਈਟ ਦੇਵੇ, ਕਿਉਂਕਿ ਸਰਕਾਰੀ ਕਾਲਜ ਉਹਦੇ ਬਿਹਾਫ ਤੇ ਕੋਈ ਵੀ ਜਾ ਕੇ ਕਿਤੇ ਵੀ ਗੱਲ ਨਹੀਂ ਕਰ ਸਕਦਾ। ਸਰਕਾਰ ਰਾਈਟ ਦੇਵੇ, ਅਸੀਂ ਜਾ ਕੇ ਖੁਦ ਨੈਸ਼ਨਲ ਇੰਟਰਨੈਸ਼ਨਲ ਅਦਾਰਿਆਂ ਕੋਲੇ ਅਸੀਂ ਜਾਵਾਂਗੇ, ਖੁਦ ਪ੍ਰੈਜੈਂਟੇਸ਼ਨਾਂ ਦੇਵਾਂਗੇ, ਖੁਦ ਮਿਹਨਤ ਕਰਕੇ ਜੋ ਮਰਜ਼ੀ ਸਾਨੂੰ ਕਰਨਾ ਪਵੇ, ਛੇ ਮਹੀਨਿਆਂ ਦੇ ਵਿੱਚ ਵਿੱਚ ਇੱਥੇ ਕੋਈ ਵਧੀਆ ਚੰਗਾ ਨੈਸ਼ਨਲ ਜਾਂ ਇੰਟਰਨੈਸ਼ਨਲ ਅਦਾਰਾ ਲਿਆ ਕੇ ਖੜ੍ਹਾ ਕਰ ਦਾਂਗੇ, ਜਿਹੜਾ ਸਾਡੇ ਕਾਲਜ ਨੂੰ ਮੁੜ ਸੁਰਜੀਤ ਕਰੂਗਾ, ਮੁੜ ਆਬਾਦ ਕਰੂਗਾ। ਸਿਰਫ ਸਾਨੂੰ ਜ਼ਰੂਰਤ ਹੈ ਸਰਕਾਰ ਦੀ ਸਪੋਰਟ ਦੀ, ਕਿਉਂਕਿ ਸਰਕਾਰ ਦੀ ਸਪੋਰਟ ਤੋਂ ਬਿਨਾਂ ਨਹੀਂ ਕੁਛ ਹੋ ਸਕਦਾ। ਉਹਦੇ ਲਈ ਅਸੀਂ ਸ਼ਹਿਰ ਦੀ ਇੱਕ ਸਾਂਝੇ ਲੋਕਾਂ ਦੀ ਕਮੇਟੀ ਬਣਾਵਾਂਗੇ ਜੋ ਇਹ ਸਾਰੀ ਐਫਰਟ ਨੂੰ ਓਵਰਸੀ ਕਰੂਗੀ। ਸਾਡੇ ਕੰਨੀਓਂ ਕੋਈ ਐਫਰਟ ਦੇ ਵਿੱਚ ਕਮੀ ਹੋਊਗੀ ਤਾਂ ਵੀ ਉਹ ਕਮੇਟੀ ਦੱਸ ਸਕਦੀ ਹੈ। ਅਗਰ ਸਰਕਾਰ ਸਾਡੇ ਮਿਹਨਤ ਨੂੰ ਫੇਲ ਕਰਨ ਲਈ ਕੋਈ ਇਸ ਤਰ੍ਹਾਂ ਦੀ ਅੜਚਣ ਅੜਾਉਂਦੀ ਹੋਊਗੀ ਤਾਂ ਉਹ ਵੀ ਉਹ ਕਮੇਟੀ ਉਸ 'ਤੇ ਓਵਰਸੀ ਕਰ ਸਕਦੀ ਹੈ। ਆਓ ਰਲ ਕੇ ਅਸੀਂ ਸਾਰੇ ਹੱਲਾ ਮਾਰੀਏ, ਜ਼ੋਰ ਮਾਰੀਏ। ਜੇ ਸਰਕਾਰ ਕੋਲੇ ਕੋਈ ਪ੍ਰਪੋਜ਼ਲ ਹੈ, ਸਰਕਾਰ ਪੇਸ਼ ਕਰੇ, ਜੇ ਨਹੀਂ ਹੈਗੀ ਤਾਂ ਅਸੀਂ ਉਹਨਾਂ ਨੂੰ ਇਹ ਪ੍ਰਪੋਜ਼ਲ ਪੇਸ਼ ਕਰਦੇ ਹਾਂ, ਕਿਰਪਾ ਕਰਕੇ ਸਾਡੀ ਪ੍ਰਪੋਜ਼ਲ ਐਕਸੈਪਟ ਕਰ ਲਓ, ਸਾਡਾ ਕਾਲਜ ਚੱਲ ਜੇ, ਸਾਡਾ ਇਲਾਕਾ ਆਬਾਦ ਹੋ ਜੇ। ਜਿਵੇਂ ਮੈਂ ਪਹਿਲਾਂ ਕਿਹਾ, ਸਿਰਫ ਇੱਕ ਕਾਲਜ ਦਾ ਮਸਲਾ ਨਹੀਂ ਜੀ, ਸਾਡੇ ਇਲਾਕੇ ਦਾ ਮਸਲਾ। ਅੱਜ ਬਹੁਤ ਸਾਰੇ ਵਿਚਾਰੇ ਦੁਕਾਨਦਾਰਾਂ ਕੋਲੇ ਜ਼ਹਿਰ ਖਾਣ ਨੂੰ ਪੈਸੇ ਨਹੀਂ ਹੈਗੇ। ਅੱਜ ਸਾਡੇ ਦੁਕਾਨਦਾਰਾਂ ਨੂੰ ਕਈ ਵਾਰੀ ਬੋਣੀ ਦਾ ਬੋਣੀ ਨਹੀਂ ਹੁੰਦੀ ਪੂਰੇ ਦਿਨ ਦੇ ਵਿੱਚ, ਧੂਫ ਦੇ ਪੈਸੇ ਨਹੀਂ ਪੂਰੇ ਹੁੰਦੇ। ਉਹਦਾ ਇਫੈਕਟ ਕੀ ਪੈ ਰਿਹਾ? ਜਿਹੜੀ ਉਹਨਾਂ ਨੇ ਪਿੰਡਾਂ ਦੀ ਲੇਬਰ ਰੱਖੀ ਸੀ, ਉਹਨਾਂ ਨੂੰ ਵਿਹਲੇ ਕਰਕੇ ਘਰੇ ਭੇਜੀ ਜਾ ਰਹੇ ਨੇ। ਉਹ ਬੱਚੇ ਜਿਹੜੇ ਵਿਚਾਰੇ ਪਹਿਲਾਂ ਕੰਮਕਾਰ ਕਰਦੇ ਸੀ, ਅੱਜ ਵਿਹਲੇ ਹੋ ਗਏ, ਉਹ ਨਸ਼ਿਆਂ ਦੇ ਕਨੀ ਦਲਦਲ 'ਚ ਘੁਸੀ ਜਾ ਰਹੇ ਆ। ਸੋ ਇੱਕ ਨੈਗੇਟਿਵ ਵਿਸ਼ੀਅਸ ਸਰਕਲ ਦੇ ਵਿੱਚ ਅਸੀਂ ਫੈਲ ਰਹੇ ਹਾਂ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇਹ 'ਚੋਂ ਬਾਹਰ ਕੱਢਣ ਲਈ ਉਰੇ ਬਹੁਤ ਇੰਪੋਰਟੈਂਟ ਹੈ ਇੱਕ ਐਜੂਕੇਸ਼ਨ ਇੰਸਟੀਚਿਊਟ ਨੂੰ ਚਲਾਉਣਾ। ਇਸ ਤੋਂ ਬਾਅਦ ਦੇਲਾ ਸੀਹਾਂ ਯੂਨੀਵਰਸਿਟੀ ਜਿਹੜੀ ਹੈ ਅਕਾਲੀ ਫੂਲਾ ਸਿੰਘ ਜੀ ਦੇ ਨਾਮ ਤੇ, ਉਹਦੇ ਬਾਰੇ ਵੀ ਅਸੀਂ ਗੱਲ ਕਰਾਂਗੇ, ਪਰ ਇਹ ਤਾਂ ਸਾਡੇ ਕੋਲ ਤਿਆਰ ਬਰ ਤਿਆਰ ਚੀਜ਼ ਖਰਾਬ ਪਈ ਹੈ। ਅਸੀਂ ਚਾਹੁੰਦੇ ਹਾਂ ਇਹਨੂੰ ਫਟਾਫਟ ਮੁੜ ਸੁਰਜੀਤ ਕਰ ਲਈਏ।
ਜਿਵੇਂ ਤੁਹਾਡੀ ਪ੍ਰੈਸ ਕਾਨਫਰੰਸ ਹੈ, ਲੋਕਾਂ ਦੇ ਵਿੱਚ ਜਾਊਗੀ, ਵਿਰੋਧੀ ਪਾਰਟੀਆਂ ਦੇ ਵਿੱਚ ਜਾਏਗੀ, ਇਹੀ ਸਵਾਲ ਉੱਠੂਗਾ ਕਿ ਅੱਜ ਰਾਹੁਲ ਜੀ ਬੋਲ ਰਹੇ ਆ, ਪਿੱਛੇ ਪੰਜ ਸਾਲ CONGRESS ਦੀ ਸਰਕਾਰ ਰਹੀ ਹੈ, ਇਸ ਕਾਲਜ ਨੂੰ ਬੰਦ ਹੋਣ ਦਾ ਮੁੱਢ ਜਿਹੜਾ ਉੱਥੋਂ ਵੱਢਿਆ, ਤਨਖਾਹਾਂ ਜਿਹੜੀਆਂ ਬੰਦ ਉੱਥੋਂ ਹੋਈਆਂ ਮੁਲਾਜ਼ਮਾਂ ਨੂੰ ਮਿਲਣੀਆਂ, ਉਹਦੇ ਬਾਰੇ ਕੀ?
ਬਹੁਤ ਸੋਹਣਾ ਸਵਾਲ ਕਰਿਆ ਜੀ ਤੁਸੀਂ। ਇਹ ਬਹੁਤ ਇੰਪੋਰਟੈਂਟ ਹੈ ਇਸ ਸਵਾਲ ਨੂੰ ਜਵਾਬ ਦੇਣਾ, ਕਿਉਂਕਿ ਅਮੂਮਨ ਤੌਰ ਤੇ ਇਹੀ ਚੀਜ਼ ਕਰੀ ਜਾਂਦੀ ਹੈ, ਜਦੋਂ ਵੀ ਕੋਈ ਕਿਸੇ ਮੁੱਦੇ ਨੂੰ ਲੈ ਕੇ ਆਵਾਜ਼ ਚੱਕੀ ਜਾਵੇ, ਉਹਨੂੰ ਪਾਸਟ ਦੇ ਵਿੱਚ ਲਿਜਾ ਕੇ ਤੁਲਨਾ ਕਰ ਦਿੱਤੀ ਜਾਂਦੀ, ਪਹਿਲਾਂ ਨਹੀਂ ਹੋਇਆ ਜੀ। ਇਹਦੇ ਜੀ ਦੋ ਤਿੰਨ ਮੈਂ ਸਵਾਲ ਦੇ ਜਵਾਬ ਦੇਣਾ ਚਾਹੂੰਗਾ ਜਿਹੜੇ ਬੜੇ ਇੰਪੋਰਟੈਂਟ ਨੇ। ਪਹਿਲੀ ਗੱਲ ਤਾਂ ਜਿਹੜਾ ਕਿਹਾ ਵੀ ਇਹ ਕਾਲਜ ਨੂੰ ਬੰਦ ਬੰਦ ਹੋਣ ਦਾ ਮੁੱਢ ਬੰਨਿਆ ਗਿਆ, ਉਹ ਕਾਲਜ ਨੂੰ ਬੰਦ ਹੋਣ ਦਾ ਮੁੱਢ ਕਦੋਂ ਬੰਨਿਆ ਗਿਆ, ਇਹ ਇੱਕ ਬੜਾ ਇੰਪੋਰਟੈਂਟ ਮਸਲਾ ਹੈ ਵੀ ਕਾਲਜ ਕਦੋਂ ਬੰਦ ਹੋਣਾ ਸ਼ੁਰੂ ਹੋਇਆ। ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਅਸੀਂ ਸਰਕਾਰ ਸਾਡੀ ਗਈ ਹੈ ਜੀ, ਬੀਬੀ ਭੱਠਲ ਸਰਕਾਰ ਦੇ ਵਿੱਚੋਂ ਜਦੋਂ ਬਾਹਰ ਹੋਏ ਹੈ, ਅਸੀਂ ਜਾਂਦੇ ਹੋਏ ਇੱਕ ਹੱਸਦਾ ਬਸਦਾ ਚੱਲਦਾ ਹਜ਼ਾਰਾਂ ਬੱਚਿਆਂ ਵਾਲਾ ਕਾਲਜ ਅਕਾਲੀ ਦਲ ਦੀ ਸਰਕਾਰ ਨੂੰ ਟੇਕ ਓਵਰ ਕਰਾ ਕੇ ਗਏ ਸੀ। ਉਸ ਤੋਂ ਬਾਅਦ ਲਗਾਤਾਰ ਸਿਰਫ ਵੀ ਭੱਠਲ ਨਾਮ ਇਸ ਕਾਲਜ ਨਾਲ ਲੱਗਿਆ ਹੋਇਆ, ਇਸ ਕਾਲਜ ਨੂੰ ਮਾਰਿਆ ਗਿਆ, ਬਿਲਕੁਲ ਧਿਆਨ ਨਹੀਂ ਦਿੱਤਾ ਗਿਆ। ਇਹਦੀ ਉਰੇ ਕੁਆਲਿਟੀ, ਬੱਚਿਆਂ ਦੀ ਸਹੂਲਤਾਂ, ਹਰ ਚੀਜ਼ ਦੇ ਉੱਤੇ ਇੱਕ ਆਰਾ ਲੱਗਿਆ, ਜਿਸ ਦੇ ਬਾਰੇ ਬਾਰ-ਬਾਰ ਇੱਕ ਜ਼ਿੰਮੇਵਾਰ ਆਪੋਜੀਸ਼ਨ ਹੋਣ ਦੇ ਨਾਤੇ ਮੈਂ ਖੁਦ ਆਪਦੇ ਸਾਥੀਆਂ ਨਾਲ ਐਸੇ ਕਾਲਜ ਦੇ ਮੂਹਰੇ ਸੜਕਾਂ ਰੋਕੀਆਂ, ਧਰਨੇ ਲਾਏ ਨੇ। ਤੁਸੀਂ ਬਹੁਤ ਸਾਰੇ ਪੱਤਰਕਾਰ ਵੀਰਾਂ ਨੇ ਉਹਨੂੰ ਕਵਰ ਵੀ ਕਰਿਆ। ਜਦੋਂ ਅਸੀਂ ਅੰਦਰ ਜਾ ਕੇ ਸਟੂਡੈਂਟਾਂ ਦੇ ਹਾਲਾਤ ਦਿਖਾਏ ਸੀ ਵੀ ਕਿਸ ਤਰ੍ਹਾਂ ਨਾਲ ਗੰਦਾ ਖਾਣਾ ਸਟੂਡੈਂਟਾਂ ਨੂੰ ਮਿਲ ਰਿਹਾ ਸੀ, ਕਿਸ ਤਰੀਕੇ ਨਾਲ ਬਾਥਰੂਮਾਂ ਦੀ ਸਫਾਈ ਨਹੀਂ ਸੀ ਹੋ ਰਹੀ, ਕਿਸ ਤਰ੍ਹਾਂ ਨਾਲ ਉਹਨਾਂ ਦਾ ਬੁਰਾ ਹਾਲ ਉੱਥੇ ਹੋਇਆ ਪਿਆ ਸੀ, ਤੇ ਅਸੀਂ ਉਦੋਂ ਇਹੀ ਗੱਲ ਕਹਿੰਦੇ ਸੀ ਵੀ ਇਹਨੂੰ ਸਾਂਭ ਲਓ, ਜੇ ਸਾਡਾ ਇੱਕ ਵਾਰੀ ਇੰਪ੍ਰੈਸ਼ਨ ਮਾੜਾ ਹੋ ਗਿਆ, ਪੂਰੇ ਦੇਸ਼ ਦੇ ਵਿੱਚ ਜੋ ਅੱਜ ਨਾਮ ਬਣਿਆ ਵਾ ਅਗਰ ਉਹ ਖਰਾਬ ਹੋ ਗਿਆ, ਬੱਚਿਆਂ ਨੇ ਉਰੇ ਆਉਣਾ ਨਹੀਂ, ਖਰਚੇ ਸਾਡੇ ਸਿਰ ਚੜ੍ਹ ਜਾਣੇ ਆ, ਮੁੜ ਕੇ ਅਸੀਂ ਸਾਂਭ ਨਹੀਂ ਸਕਣਾ। ਦਸ ਸਾਲ ਅਸੀਂ ਲਗਾਤਾਰ ਬਤੌਰ ਜ਼ਿੰਮੇਵਾਰ ਆਪੋਜੀਸ਼ਨ ਇਸ ਦੀ ਆਵਾਜ਼ ਚੱਕਦੇ ਰਹੇ। ਉਹ ਦਸ ਸਾਲ ਜਿਹੜਾ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਇਸ ਕਾਲਜ ਨੂੰ ਨਿਗਲੈਕਟ ਕਰਿਆ ਗਿਆ, ਜਾਣਬੁੱਝ ਕੇ ਮਾਰਿਆ ਗਿਆ। ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ CONGRESS ਪਾਰਟੀ ਦੀ ਸਰਕਾਰ ਆਈ ਹੈ, ਅਨਫੋਰਚੂਨੇਟਲੀ ਬੀਬੀ ਭੱਠਲ ਸਰਕਾਰ ਦਾ ਹਿੱਸਾ ਨਹੀਂ ਸੀ, ਆਪਾਂ ਹਾਰ ਚੁੱਕੇ ਸੀ ਤੇ ਸਾਡੀ ਸਰਕਾਰ ਭਾਵੇਂ ਆ ਗਈ ਸੀ, ਪਰ ਮੁੱਖ ਮੰਤਰੀ ਭਾਰਤੀ ਜਨਤਾ ਪਾਰਟੀ ਦਾ ਬਣਿਆ ਸੀ, ਜੋ ਬਿੱਲੀ ਥੈਲਿਓਂ ਬਾਹਰ ਆ ਗਈ, ਸਾਰਿਆਂ ਨੂੰ ਸਾਫ਼ ਨਜ਼ਰ ਆ ਰਿਹਾ। ਉਸ ਵੇਲੇ ਨਹੀਂ ਸੀ ਸਮਝ ਆ ਰਿਹਾ ਵੀ ਇਹ ਕਿਉਂ ਇਸ ਤਰੀਕੇ ਨਾਲ ਕਰ ਰਿਹਾ, ਪਰ ਅੱਜ ਸਮਝ ਆ ਰਿਹਾ ਵੀ ਉਹ ਕਿਉਂ ਇਸ ਤਰੀਕੇ ਨਾਲ ਕਰ ਰਿਹਾ, ਕਿਉਂਕਿ ਉਹਨੂੰ ਡਿਊਟੀ ਇਹ ਦਿੱਤੀ ਗਈ ਸੀ ਵੀ ਭਾਈ ਤੂੰ CONGRESS ਤੇ CONGRESS ਨੂੰ ਖਤਮ ਕਰਨ ਦੀ ਜ਼ਿੰਮੇਵਾਰੀ, ਜਿਹੜਾ CONGRESS ਮੁਕਤ ਭਾਰਤ ਬੀਜੇਪੀ ਸਲੋਗਨ ਲੈ ਕੇ ਚੱਲੀ ਹੈ, ਉਹ ਘੁਸਪੈਠ ਰਾਹੀਂ ਕਰਾ ਰਹੇ ਸੀ। ਇਸੇ ਲਈ ਸਭ ਤੋਂ ਪਹਿਲਾਂ ਸਾਡੀ ਜਦੋਜਹਿਦ ਇਸ ਚੀਜ਼ ਤੇ ਰਹੀ ਵੀ ਇਹ ਕਾਲਜ ਨੂੰ ਬੰਦ ਹੋਣ ਦਾ ਜਿਹੜਾ ਫੈਸਲਾ ਹੈ ਉਹਨੂੰ ਰੱਦ ਕਰਾਇਆ ਜਾਵੇ। ਵਿਰੋਧੀ ਮੁੱਖ ਮੰਤਰੀ ਹੁੰਦੇ ਹੋਏ, ਅਸੀਂ ਸਰਕਾਰ ਤੋਂ ਬਾਹਰ ਹੁੰਦੇ ਹੋਏ ਲੜ ਝਗੜ ਕੇ ਮਿਹਨਤ ਕਰਕੇ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਮਜਬੂਰ ਕਰਿਆ ਕਿ ਉਹਨਾਂ ਨੇ ਬਕਾਇਦਾ ਅਨਾਉਂਸਮੈਂਟ ਕਰੀ ਵੱਜਦੇ ਬਾਜੇ ਵੀ ਇਹ ਕਾਲਜ ਨੂੰ ਬੰਦ ਕਰਨ ਦਾ ਫੈਸਲਾ ਰੱਦ ਕੀਤਾ ਜਾਂਦਾ ਹੈ, ਕਾਲਜ ਨੂੰ ਚਲਾਇਆ ਜਾਊਗਾ, ਇਹਦੇ ਲਈ ਲੋੜੀਂਦੇ ਫੰਡ ਦਿੱਤੇ ਜਾਣਗੇ। ਉਸ ਤੋਂ ਬਾਅਦ ਯੁੱਧ ਸ਼ੁਰੂ ਹੋਇਆ ਜੀ ਫੰਡ ਅਰੇਂਜਮੈਂਟ ਦਾ, ਕਿਉਂਕਿ ਐਡੀ ਵੱਡੀ ਕਰਜ਼ੇ ਦੀ ਪੰਡ, ਕਰੋੜਾਂ ਰੁਪਈਆ ਇਕੱਲੇ ਕਾਲਜ ਦਾ ਪੁਰਾਣਾ ਕਰਜ਼ਾ ਲਾਹੁਣ ਲਈ, ਪੁਰਾਣੀਆਂ ਤਨਖਾਹਾਂ, ਪੁਰਾਣੀਆਂ ਚੀਜ਼ਾਂ ਲਾਹੁਣ ਲਈ ਹੀ ਸਾਨੂੰ ਜ਼ਰੂਰਤ ਸੀਗੀ। ਨਵਾਂ ਕਾਲਜ ਚਲਾਉਣ ਦੇ ਫੰਡ ਤਾਂ ਬਹੁਤ ਦੂਰ ਦੀ ਗੱਲ ਹੈ, ਜੋ ਅਕਾਲੀ ਦਲ ਦੀ ਮਿਸਮੈਨੇਜਮੈਂਟ ਕਰਕੇ ਹੋਇਆ। ਅਗਰ ਉਹ ਨਾ ਹੋਇਆ ਹੁੰਦਾ, ਸਾਡਾ college at least profit loss 'ਚ, ਪ੍ਰੋਫਿਟ 'ਚ ਨਾ ਹੁੰਦਾ, ਲਾਸ 'ਚ ਵੀ ਨਾ ਹੁੰਦਾ, ਤਾਂ ਅਸੀਂ ਇਸ ਕਾਲਜ ਦੇ ਵਿੱਚ ਕੋਈ ਨਾ ਕੋਈ ਕੋਰਸਿਸ ਦੇ ਵਿੱਚ ਚੇਂਜਸ ਕਰਕੇ ਇਹਨੂੰ ਅੱਗੇ ਚਲਾ ਸਕਦੇ ਸੀਗੇ। ਪਰ ਉਹ ਜਿਹੜਾ ਪੈਸਾ ਇੱਕ ਵਿਰੋਧੀ ਮੁੱਖ ਮੰਤਰੀ ਤੋਂ ਕੱਢ ਕੇ ਲਿਆਉਣਾ ਨਾਮੁਮਕਿਨ ਦੇ ਕਰੀਬ ਸੀਗਾ, ਜੋ ਸਾਨੂੰ ਪੂਰੇ ਹਲਕੇ ਨੂੰ ਮਸਾਂ ਵੀਹ ਪੱਚੀ ਕਰੋੜ ਰੁਪਈਆ ਗ੍ਰਾਂਟ ਇੱਕ ਹਲਕੇ ਨੂੰ ਮਿਲਦੀ ਹੈ, ਉਸ ਦੇ ਵਿੱਚ ਇੱਕ ਹਲਕੇ ਦੇ ਇੱਕ ਕਾਲਜ ਲਈ ਪੰਦਰਾਂ ਵੀਹ ਕਰੋੜ ਰੁਪਈਆ ਕੱਢ ਕੇ ਲਿਆਉਣਾ ਸਰਕਾਰ ਤੋਂ ਬਾਹਰ ਰਹਿੰਦੇ ਹੋਏ ਬਹੁਤ ਮੁਸ਼ਕਿਲ ਹੁੰਦਾ। ਸਰਕਾਰ ਦੇ ਵਿੱਚ ਬੈਠੇ ਹੋ, ਸਭ ਕੁਝ ਕਰ ਸਕਦੇ ਹੋ, ਗ੍ਰਾਂਟਾਂ ਕਰੋੜਾਂ ਰੁਪਈਆ ਦੀਆਂ ਤੁਸੀਂ ਲੋਕਾਂ ਨੂੰ ਵੰਡਦੇ ਹੋ, ਆਪਦੇ ਹਲਕੇ ਨੂੰ ਤਾਂ ਦੇ ਹੀ ਸਕਦੇ ਹੋ। ਜਿਵੇਂ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਵੇਲੇ ਆਪਾਂ ਖੁੱਲ੍ਹੇ ਗੱਫੇ ਕਰਕੇ ਵੰਡੇ ਆ, ਉਹਨਾਂ ਸਮਿਆਂ ਦੇ ਵਿੱਚ ਤਿੰਨ ਸੌ ਕਰੋੜ ਰੁਪਈਆ ਗ੍ਰਾਂਟ ਮਾਇਨੇ ਰੱਖਦੀ ਸੀ, ਅੱਜ ਦੇ ਤਿੰਨ ਹਜ਼ਾਰ ਕਰੋੜ ਦੇ ਬਰਾਬਰ ਸੀਗਾ। ਪਰ ਸਰਕਾਰ ਤੋਂ ਬਾਹਰ ਰਹਿੰਦੇ ਹੋਏ ਫੇਰ ਵੀ ਲਗਾਤਾਰ ਜੱਦੋ ਜਹਿਦ ਅਸੀਂ ਕਰਦੇ ਰਹੇ, ਲੜਦੇ ਰਹੇ। ਪਰ ਮੇਰਾ ਸਵਾਲ ਇੱਥੇ ਸਾਡੀ ਵਿਰੋਧੀ ਧਿਰ ਨੂੰ ਹੈ ਜੋ ਅੱਜ ਅਸੀਂ ਕਰ ਰਹੇ ਹਾਂ ਜੀ, ਵਿਰੋਧੀ ਧਿਰ ਦੇ ਵਿੱਚ ਬੈਠ ਕੇ ਆਵਾਜ਼ ਉਠਾ ਰਹੇ ਹਾਂ। ਜਦੋਂ ਸਾਡੀ CONGRESS ਪਾਰਟੀ ਦੀ ਸਰਕਾਰ ਸੀ, ਉਦੋਂ ਸਾਡੀ ਵਿਰੋਧੀ ਧਿਰ ਕਿੱਥੇ ਗਈ ਸੀ? ਇਹ ਕਿਉਂ ਸੁੱਤੀ ਪਈ ਸੀ? ਇਹਨਾਂ ਨੇ ਇੱਕ ਜ਼ਿੰਮੇਵਾਰ ਵਿਰੋਧੀ ਧਿਰ ਦਾ ਕਿਉਂ ਨਹੀਂ ਫਰਜ਼ ਨਿਭਾਇਆ? ਕਿਉਂ ਨਹੀਂ ਉੱਥੇ ਰੌਲਾ ਪਾਇਆ? ਸਾਡੇ ਜਿਹੜੇ ਮੁਲਾਜ਼ਮ ਭਰਾ ਸੀਗੇ, ਹੁਣ ਪਤਾ ਨਹੀਂ ਸਰਕਾਰ ਤੋਂ ਡਰਦੇ ਬੋਲਣਗੇ ਕਿ ਨਹੀਂ ਬੋਲਣਗੇ। ਅਸੀਂ ਤਾਂ ਖੁਦ ਉਹਨਾਂ ਨੂੰ ਇਹ ਚੀਜ਼ ਕਹਿੰਦੇ ਰਹੇ ਹਾਂ ਵੀ ਭਾਈ ਠੀਕ ਹੈ, ਅਸੀਂ ਸਰਕਾਰ ਦੇ ਵਿੱਚ ਅੰਦਰੋਂ ਮਿਹਨਤ ਕਰ ਰਹੇ ਹਾਂ, ਤੁਸੀਂ ਜਾ ਕੇ ਮਾੜਾ ਜਿਹਾ ਖੜਕਾ ਦੜਕਾ ਕਰੋ, ਧਰਨਾ ਲਾਓ, ਅਸੀਂ ਤੁਹਾਡਾ ਸਾਥ ਦੇਵਾਂਗੇ, ਆਵਾਜ਼ ਉਠਾਓ। ਆਪਦੀ ਸਰਕਾਰ ਦੇ ਖਿਲਾਫ ਕਹਿਣਾ ਬਹੁਤ ਔਖਾ ਹੁੰਦਾ, ਪਰ ਸਾਡੇ ਲੋਕਾਂ ਲਈ ਸਾਨੂੰ ਇਹ ਵੀ ਮਨਜ਼ੂਰ ਸੀਗਾ। ਪਰ ਉੱਥੇ ਇਹ ਜ਼ਿੰਮੇਵਾਰੀ ਸਾਡੇ ਵਿਰੋਧੀ ਧਿਰ ਦੀ ਬਣਦੀ ਸੀ। ਜਿਵੇਂ ਅਸੀਂ ਅੱਜ ਇੱਕ ਮਜ਼ਬੂਤ ਬੁਲੰਦ ਆਵਾਜ਼ ਕਰ ਰਹੇ ਹਾਂ, ਅਸੀਂ ਕਿਸੇ ਕਿੰਤੂ ਪਰੰਤੂ ਤੋਂ ਨਹੀਂ ਡਰ ਰਹੇ। ਸਾਨੂੰ ਪਤਾ ਇਹਨਾਂ ਨੇ ਸਾਡੇ ਤੇ ਘੁਮਾ ਕੇ ਗੱਲ ਲਿਆਉਣ ਦੀ ਕੋਸ਼ਿਸ਼ ਕਰਨੀ ਹੈ, ਪਰ ਕੀ ਉਸ ਗੱਲ ਤੋਂ ਡਰਦੇ ਮਾਰੇ ਲੋਕਾਂ ਦੀ ਆਵਾਜ਼ ਉਠਾਉਣੀ ਬੰਦ ਕਰ ਦਈਏ? ਕੀ ਅਸੀਂ ਲੜਨਾ ਬੰਦ ਕਰ ਦਈਏ? ਜਿਹੜੇ ਲੋਕ ਇਹ ਗੱਲ ਕਹਿੰਦੇ ਜੀ ਤੁਸੀਂ ਪਹਿਲਾਂ, ਤੁਸੀਂ ਪਹਿਲਾਂ, ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਕੀ ਚਾਹੁੰਦੇ ਹੋ ਵੀ ਆਵਾਜ਼ ਬੰਦ ਹੋ ਜਾਵੇ? ਜਿਹੜੇ ਝਾੜੂ ਵਾਲੇ ਲੋਕ ਨੇ, ਮੈਂ ਉਹਨਾਂ ਨੂੰ ਇਹ ਗੱਲ ਕਹਿਣਾ ਚਾਹੁੰਦਾ ਬਾਈ ਜੀ, ਕਾਂਗਰਸੀ ਮਾੜੇ ਸੀ, ਅਕਾਲੀ ਮਾੜੇ ਸੀ, ਉਹਨਾਂ ਨੇ ਕਰਿਆ ਨਹੀਂ ਕਰਿਆ ਲੋਕ ਦੇਖਣਗੇ ਜਾਂ ਅਸੀਂ ਦੇਖਾਂਗੇ, ਪਰ ਜਿਹੜੀ ਵੀ ਕਾਰਨ ਹੋਏ ਲੋਕਾਂ ਨੇ ਸਾਨੂੰ ਹਰਾ ਕੇ ਘਰੇ ਬਹਾਤਾ, ਤੁਹਾਨੂੰ ਮੌਕਾ ਦਿੱਤਾ। ਤੁਸੀਂ ਕਾਂਗਰਸੀ ਜਾਂ ਅਕਾਲੀ ਤਾਂ ਨਹੀਂ ਬਣਨ ਆਏ ਸੀ, ਤੁਸੀਂ ਤਾਂ ਬਦਲਾਅ ਕਹਿ ਕੇ ਆਏ ਸੀ। ਜਾਂ ਤਾਂ ਤੁਸੀਂ ਇਹ ਕਹੋ ਵੀ ਅਸੀਂ ਤਾਂ ਜੀ ਕਾਂਗਰਸੀਆਂ ਵਰਗੇ ਬਣਨ ਆਏ ਸੀ, ਕਾਂਗਰਸੀਆਂ ਨੇ ਨਹੀਂ ਕਰਿਆ ਇਸ ਲਈ ਅਸੀਂ ਵੀ ਨਹੀਂ ਕਰਨਾ। ਜੇ ਤੁਸੀਂ ਬਦਲਾਵ ਕਹਿ ਕੇ ਆਏ ਸੀ ਤਾਂ ਤੁਸੀਂ ਇੱਕ ਡਿਫਰੈਂਟ ਅਪਰੋਚ ਲੈ ਕੇ ਆਓ ਨਾ ਵੀ ਕਾਂਗਰਸੀਆਂ ਨੇ ਨਹੀਂ ਕਰਿਆ ਸੀ ਜੀ, ਦੇਖੋ ਅਸੀਂ ਕਰ ਰਹੇ ਹਾਂ, ਅਸੀਂ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਰਾਹੁਲ ਦੀ ਆ ਪ੍ਰਪੋਜ਼ਲ ਨੂੰ ਅਸੀਂ ਐਕਸੈਪਟ ਕਰ ਰਹੇ ਹਾਂ, ਅਸੀਂ ਉਰੇ ਯੂਨੀਵਰਸਿਟੀ ਸੁਰਜੀਤ ਕਰਨਾ ਚਾਹੁੰਦੇ ਹਾਂ। ਸੋ ਇਹ ਸਿਰਫ ਬਲੇਮ ਸ਼ਿਫਟ ਕਰਨਾ, ਇਹ ਭਾਰਤੀ ਜਨਤਾ ਪਾਰਟੀ ਦੀ ਪਲੇ ਬੁੱਕ ਦਾ ਹਿੱਸਾ ਹੈ ਜੀ, ਜਿਹਨੂੰ ਝਾੜੂ ਵੀ ਥੱਲੇ ਕਾਪੀ ਕਰ ਰਿਹਾ, ਸੈਂਟਰ ਦੇ ਵਿੱਚ ਬੀਜੇਪੀ ਵੀ ਇਹੀ ਕਰ ਰਹੀ ਹੈ। ਗਿਆਰਾਂ ਬਾਰਾਂ ਸਾਲ ਸਰਕਾਰ 'ਚ ਬੈਠਿਆਂ ਨੂੰ ਹੋ ਗਏ, ਕੋਈ ਮੁੱਦਾ ਚੱਕ ਲਓ ਉਹ ਉੱਨੀ ਸੌ ਪੰਤਾਲੀ ਤੇ ਪਹੁੰਚ ਜਾਂਦੇ, ਉੱਨੀ ਸੌ ਪੰਜਾਹ ਤੇ ਪਹੁੰਚ ਜਾਂਦੇ। ਉਵੇਂ ਝਾੜੂ ਵਾਲੇ ਨੇ, ਇਹਨਾਂ ਨੂੰ ਕੋਈ ਤੁਸੀਂ ਅੱਜ ਮੰਗ ਕਰ ਲਓ, ਇਹ ਕਹਿੰਦੇ ਜੀ ਪੁਰਾਣਾ ਛੱਤਰ ਸਾਲ, ਪੁਰਾਣਾ ਛੱਤਰ ਸਾਲ, ਉਹ ਛੱਤਰ ਸਾਲ ਨਿਬੜ ਚੁੱਕੇ, ਲੋਕਾਂ ਨੇ ਉਹਦਾ ਹਿਸਾਬ ਕਿਤਾਬ ਕਰਕੇ ਪਾਰਟੀਆਂ ਨੂੰ ਹਰਾਤਾ, ਤੁਹਾਨੂੰ ਜਿਤਾਤਾ, ਤੁਹਾਨੂੰ ਮੌਕਾ ਦਿੱਤਾ। ਹੁਣ ਸਵਾਲ ਤੁਹਾਡੇ ਤਿੰਨ ਸਾਲ ਦਾ, ਅਸੀਂ ਬਤੌਰ ਵਿਰੋਧੀ ਧਿਰ ਕੀ ਭੂਮਿਕਾ ਨਿਭਾਉਂਦੇ ਹਾਂ ਲੋਕਾਂ ਨੇ ਉਹ ਦੇਖਣਾ, ਤੁਸੀਂ ਬਤੌਰ ਸਰਕਾਰ ਕੀ ਭੂਮਿਕਾ ਨਿਭਾਉਂਦੇ ਹੋ ਲੋਕਾਂ ਨੇ ਇਹ ਦੇਖਣਾ। ਤੁਸੀਂ ਪੁਰਾਣੇ ਸਮੇਂ ਦੇ ਵਿੱਚ ਵਿਰੋਧੀ ਧਿਰ ਦੀ ਭੂਮਿਕਾ ਨਹੀਂ ਨਿਭਾ ਸਕੇ, ਉਹ ਤੁਹਾਡਾ ਫੇਲੀਅਰ ਹੈ, ਉਹਦੇ ਕਰਕੇ ਇਹ ਨਹੀਂ ਵੀ ਅਸੀਂ ਉਸ ਦੇ ਵਿੱਚ ਆਪਦੀ ਭੂਮਿਕਾ ਨਿਭਾਉ। ਦੇਖੋ ਜੀ, ਜੇ ਸਰਕਾਰ ਚਾਹੇ ਤਾਂ ਕੀ ਪੋਸੀਬਲ ਨਹੀਂ ਹੋ ਸਕਦਾ। ਦੇਖੋ ਆਫਟਰ ਆਲ ਜਿਹੜੇ ਰੂਲਸ ਨੇ, rules are made for the people, ਲੋਕਾਂ ਲਈ ਬਣੇ ਆ, ਸਰਕਾਰ ਲੋਕਾਂ ਦੀ ਹੈ। ਅਗਰ ਸਰਕਾਰ ਚਾਹੇ ਤਾਂ ਇੱਕ ਕੈਬਨਿਟ ਮੀਟਿੰਗ ਦੇ ਵਿੱਚ ਕੋਈ ਆਰਡੀਨੈਂਸ ਪਾਸ ਕਰ ਸਕਦੀ ਹੈ, ਕੋਈ ਆਪਣਾ ਮਤਾ ਲਿਆ ਕੇ ਪਾਸ ਕਰ ਸਕਦੀ ਹੈ। ਉਹ ਤਾਂ ਸੌ ਤਰ੍ਹਾਂ ਦੇ ਤਰੀਕੇ ਨਿਕਲੇ ਜਾ ਸਕਦੇ ਆ। ਕਿੰਨੇ ਅਦਾਰੇ ਨੇ ਜਿਹੜੇ ਪ੍ਰਾਈਵੇਟਾਈਜ਼ ਕਰੇ ਗਏ ਨੇ ਜੀ। ਪਹਿਲਾਂ ਜਲੰਧਰ ਦੇ ਵਿੱਚ ਵੀ ਮੈਨੂੰ ਲੱਗਦਾ ਇੱਕ ਹੋਇਆ, ਇੱਕ ਡੈਂਟਲ ਕਾਲਜ ਵੀ ਹੋਇਆ, ਮੈਡੀਕਲ ਕਾਲਜ ਹੋਏ ਨੇ। ਕਿੰਨੇ ਅਦਾਰੇ ਨੇ ਜਿਹੜੇ ਪ੍ਰਾਈਵੇਟਾਈਜ਼ ਕਰੇ ਗਏ। ਦੂਸਰੀ ਗੱਲ, ਇੱਥੇ ਤਾਂ ਦਿੱਕਤ ਇਹ ਨੇ ਬੰਦ ਪਿਆ ਅਦਾਰਾ ਹੈ ਜੀ, ਅਸੀਂ ਤਾਂ ਚੱਲਦੀ ਚੀਜ਼ ਨੂੰ ਮੰਗ ਹੀ ਨਹੀਂ ਰਹੇ। ਅਸੀਂ ਤਾਂ ਇਹ ਕਹਿੰਦੇ ਯਾਰ ਤੁਸੀਂ ਚਲਾ ਲਓ, ਨਹੀਂ ਚਲਾ ਸਕਦੇ ਭਰਾਵਾ ਫਿਰ ਅਸੀਂ ਕਿਸੇ ਇੰਟਰਨੈਸ਼ਨਲ ਯੂਨੀਵਰਸਿਟੀ ਦਾ ਕੋਈ ਚੰਗਾ ਵੱਡਾ ਕੈਂਪਸ ਇੱਥੇ ਲਿਆ ਕੇ ਖੋਲ੍ਹਦੇ ਹਾਂ, ਪੂਰੇ ਦੇਸ਼ ਭਰ ਤੋਂ ਉਰੇ ਬੱਚੇ ਪੜ੍ਹਨ ਆਉਣਗੇ, ਹਾਈਟੈਕ ਇੰਡਸਟਰੀ ਆਊਗੀ, ਜਿੱਥੇ ਸਾਡੇ ਕੋਲੇ ਲੇਬਰ ਹੋਊਗੀ, ਐਜੂਕੇਟਿਡ ਲੇਬਰ ਹੋਊਗੀ, ਤਾਂ ਉਹਦੇ ਸ਼ਾਇਦ ਰਿਲੇਟਡ ਇੰਡਸਟਰੀ ਵੀ ਗਰੋ ਕਰ ਜਾਵੇ।
ਆਫੀਸ਼ੀਅਲ ਕੀ ਐਫਰਟਸ ਕਰ ਰਹੇ ਹਾਂ ਆਪਾਂ, ਜਿਹੜੀਆਂ ਕੋਈ ਲਿਖਾ ਪੜ੍ਹੀ ਵਾਲੇ ਆਪਾਂ ਕਹਿ ਦਈਏ ਵੀ ਮੰਨ ਲਓ, ਉਹਦੇ ਵਾਸਤੇ ਕੀ ਐਫਰਟਸ ਕੀਤੀਆਂ ਨੇ?
ਇਸ ਇਸ ਪ੍ਰਪੋਜ਼ਲ ਬਾਰੇ ਜੀ, ਇਹ ਪ੍ਰਪੋਜ਼ਲ ਦਾ ਤਾਂ ਜੀ ਅੱਜ ਡੇ ਵਨ ਹੈ।
ਹਾਂਜੀ ਹਾਂਜੀ।
ਦੇਖੋ, ਇਹ ਤਾਂ ਬੇਸਿਕਲੀ ਕੁਝ ਦਿਨ ਪਹਿਲਾਂ ਮੈਂ ਕਾਲਜ ਦੇ ਵਿੱਚ ਵੈਸੇ ਹੀ ਲੰਘਦੇ ਅਸੀਂ ਚਲੇ ਗਏ ਤੇ ਬੜਾ ਮਨ ਦੁਖੀ ਹੋਇਆ ਦੇਖ ਕੇ, ਠੀਕ ਹੈ ਨਾ? ਤੇ ਇਹੀ ਹੋਇਆ ਵੀ ਯਾਰ ਕਿੰਨੀ ਕੁ ਦੇਰ ਚੁੱਪ ਬੈਠੇ ਰਹਾਂਗੇ। ਇਸੇ ਗੱਲ ਤੋਂ ਸ਼ਾਇਦ ਅਸੀਂ ਪਹਿਲਾਂ ਬੋਲ ਨਹੀਂ ਸੀ ਰਹੇ ਵੀ ਯਾਰ ਚਲੋ ਇਹ ਕਹਿਣਗੇ ਜੀ ਅਸੀਂ ਕਰ ਰਹੇ ਹਾਂ ਜੀ, ਸਾਨੂੰ ਮੌਕਾ ਨਹੀਂ ਦਿੰਦੇ ਜੀ, ਸਾਡੇ ਵਿੱਚ ਲੱਤ ਅੜਾਉਂਦੇ। ਅਸੀਂ ਬਹੁਤ ਮੌਕਾ ਦੇ ਲਿਆ, ਪਰ ਹੁਣ ਨਹੀਂ ਦੇਖਿਆ ਜਾ ਸਕਦਾ ਜਿਸ ਤਰੀਕੇ ਨਾਲ ਦੇਖੋ ਬਿਲਡਿੰਗ ਸਾਡੀ ਖਤਮ ਹੋ ਰਹੀ ਹੈ, ਖਾਕ ਹੋ ਰਹੀ ਹੈ। ਚੱਲਦੀ ਚੀਜ਼ ਹੋਵੇ ਨਾ ਜਿਹੜੀ ਇਹ ਸਾਡੀ ਗੱਲ ਕਰਦੇ ਆ ਜੀ CONGRESS ਦੀ ਸਰਕਾਰ, ਜਦੋਂ ਅਸੀਂ ਹਾਲਾਂਕਿ ਹਾਰੇ ਵੇ ਸੀ, ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ, ਪਰ ਉਸ ਵੇਲੇ ਵੀ ਘੱਟੋ ਘੱਟ ਉਰੇ ਸਟੂਡੈਂਟ ਤਾਂ ਸੀਗੇ, ਘੱਟੋ ਘੱਟ ਕਾਲਜ ਰੋਜ਼ ਖੁੱਲਦਾ ਤਾਂ ਸੀਗਾ, ਰੋਜ਼ ਕੰਮ ਤਾਂ ਹੁੰਦਾ ਸੀ, ਪੱਕਾ ਤਾਲਾ ਲਾ ਕੇ ਤਾਂ ਨਹੀਂ ਬੰਦ ਕਰਿਆ ਸੀ। ਤੁਸੀਂ ਆ ਜਾ ਕੇ ਦੇਖੋ ਉੱਥੇ ਕਿਹੋ ਜਿਹਾ ਰੋਹੀ ਬਿਆਬਾਨ ਬਣਿਆ ਪਿਆ, ਡੰਗਰ ਪਸ਼ੂ ਉੱਥੇ ਅੰਦਰ ਵੜੇ ਪਏ ਨੇ, ਸਾਡੀ ਬਿਲਡਿੰਗ ਖਾਕ ਹੋ ਰਹੀ ਹੈ। ਮੈਨੂੰ ਪਤਾ ਲੱਗਿਆ ਵੀਹ ਪੱਚੀ ਲੱਖ ਦਾ ਤਾਂ ਸਮਾਨ ਹੀ ਵਿੱਚੋਂ ਚੋਰੀ ਹੋ ਗਿਆ ਜੋ ਸੁਣਨ ਚ ਆਇਆ।
ਇੱਕ ਹੀ ਗੱਲ, ਜਿਹੜਾ ਸਮਾਨ ਚੋਰੀ ਹੋਣ ਦੀ ਗੱਲ ਕੀਤੀ, ਰਾਤਾਂ ਨੂੰ ਕਹਿੰਦੇ ਟਰੱਕ ਭਰ ਕੇ ਚਲੇ ਗਏ, ਲੱਗਦਾ ਵੀ ਉਹ ਚੋਰੀ ਹੋਇਆ ਜਾਂ ਇੱਧਰੋਂ ਉੱਧਰ ਸ਼ਿਫਟ ਕੀਤਾ ਗਿਆ? ਕੋਈ ਕੋਈ ਮੀਡੀਆ ਦੇ ਵਿੱਚ ਵੀ ਨਹੀਂ ਲਿਆਂਦਾ ਗਿਆ ਇਹ ਮੁੱਦਾ, ਜਾਂ ਕੋਈ ਪੁਲਿਸ ਐਫ ਆਈ ਆਰ ਇਹਦੇ ਬਾਰੇ ਅਜਿਹਾ ਵੀ ਨਹੀਂ ਕੋਈ ਸੁਣਿਆ ਹੈਗਾ।
ਦੇਖੋ ਜੀ, ਇਹ ਮੈਨੂੰ ਵੀ ਅੱਜ ਹੀ ਪਤਾ ਲੱਗਿਆ, ਕੁਛ ਮੀਡੀਆ ਵਾਲੇ ਭਰਾਵਾਂ ਤੋਂ ਇਨਫੋਰਮੇਸ਼ਨ ਆਈ ਹੈ ਵੀ ਸਮਾਨ ਵੀਹ ਪੱਚੀ ਲੱਖ ਦਾ ਚੋਰੀ ਹੋਇਆ। ਜਿਵੇਂ ਤੁਸੀਂ ਕਹਿੰਦੇ ਹੋ ਵੀ ਰਾਤਾਂ ਨੂੰ ਟਰੱਕ ਭਰ ਕੇ ਗਏ ਹੈ, ਤਾਂ ਇਹ ਤਾਂ ਬੜੀ ਸੀਰੀਅਸ ਗੱਲ ਹੈ, ਇਹਨੂੰ ਬੜੀ ਸੀਰੀਅਸਲੀ ਦੇਖਣਾ ਚਾਹੀਦਾ, ਕਿਉਂਕਿ ਸਾਨੂੰ ਤਾਂ ਇਹ ਲੱਗਦਾ ਸੀ ਵੀ ਇੱਕ ਜ਼ਿੰਮੇਵਾਰ ਸਰਕਾਰ ਦੇ ਨਾਤੇ ਜਦੋਂ ਵੀ ਕੋਈ ਅਦਾਰੇ ਨੂੰ ਤੁਸੀਂ ਬੰਦ ਕਰਦੇ ਹੋ ਤਾਂ ਉੱਥੇ ਬਕਾਇਦਾ ਕੱਲੀ ਕੱਲੀ ਪ੍ਰਾਪਰਟੀ ਦੀ ਕਾਊਂਟਿੰਗ ਹੁੰਦੀ ਹੈ, ਉਹਦੇ ਰਜਿਸਟਰਸ ਬਣਦੇ, ਉਹਦੀ ਹੈਂਡਓਵਰ ਹੁੰਦਾ, ਟੇਕ ਓਵਰ ਹੁੰਦਾ ਪ੍ਰੋਪਰ, ਵੀ ਇਹਨੂੰ ਵੀ ਐਸੇ ਤਰੀਕੇ ਨਾਲ ਕਰਕੇ ਪ੍ਰੋਪਰ ਖਾਲੀ ਕੀਤਾ ਗਿਆ ਹੋਊਗਾ। ਅਗਰ ਇਹ ਐਸੇ ਤਰੀਕੇ ਨਾਲ ਸਿੱਟ ਗਏ ਤਾਂ ਸਰਕਾਰ ਅੱਜ ਜਵਾਬ ਦੇਵੇ ਵੀ who is responsible for that. ਜੋ ਤੁਸੀਂ ਬੰਦ ਕਰਿਆ, ਆਫਟਰ ਆਲ ਇੱਕ ਸਰਕਾਰੀ ਪ੍ਰਾਪਰਟੀ ਹੈ, ਕਿਸੇ ਨੂੰ ਤਾਂ ਦਿੱਤੀ ਹੋਊਗੀ। ਇੱਕ ਘਰ ਵੀ ਆਪਾਂ ਖਾਲੀ ਕਰਾਉਂਦੇ ਹਾਂ, ਬੈੱਡ ਛੱਡੋ, ਚਾਦਰਾਂ ਤੱਕ ਦੀ ਗਿਣਤੀ ਹੁੰਦੀ ਹੈ ਜੀ। ਸਾਨੂੰ ਪਤਾ ਜਦੋਂ ਅਸੀਂ ਸਰਕਾਰੀ ਰਿਹਾਇਸ਼ ਛੱਡੀ ਸੀਗੀ ਤਾਂ ਉਦੋਂ ਕਿਵੇਂ ਡਰਾਮਾ, ਕਿਵੇਂ ਮਾਹੌਲ ਸਜਿਆ ਗਿਆ ਸੀ ਜੀ, ਅਸੀਂ ਫਲਾਨਾ ਕਰਾ ਲਿਆ ਜੀ, ਲੋਕਾਂ ਨੂੰ ਟਰੱਕਾਂ ਦੇ ਟਰੱਕ ਦਿਖਾਏ ਗਏ ਸੀ, ਹੋਰ ਚੀਜ਼ਾਂ ਕਰੀਆਂ ਗਈਆਂ ਸੀਗੀਆਂ। ਤੇ ਅੱਜ ਜਿਹੜੇ ਉਰੋਂ ਤੁਸੀਂ ਕਹਿੰਦੇ ਹੋ ਰਾਤਾਂ ਨੂੰ ਟਰੱਕ ਚੜ੍ਹ ਕੇ ਚੋਰੀ ਹੋ ਕੇ ਗਏ ਹੈ, ਤੇ ਜੇ ਉਹ ਸਰਕਾਰ ਨੂੰ ਦਿਖਦੇ ਨਹੀਂ ਤਾਂ ਫਿਰ ਇਹ ਤਾਂ ਬਹੁਤ ਵੱਡੀ ਨਾਕਾਮੀ ਹੈ। ਇਹਦੇ ਤੇ ਅਸੀਂ ਬੜੀ ਸੀਰੀਅਸਲੀ ਸੰਗਿਆਨ ਲਵਾਂਗੇ ਤੇ ਇਸ ਦੇ ਉੱਤੇ ਸਰਕਾਰ ਨੂੰ ਲਿਖ ਕੇ ਵੀ ਭੇਜਾਂਗੇ। ਜਿਹੜਾ ਗੋਇਲ ਸਾਹਿਬ ਨੇ ਸਵਾਲ ਕਰਿਆ ਸੀ ਵੀ ਅਸੀਂ ਇਸ ਤੇ ਕੀ ਪ੍ਰੋਸੈਸ ਅਡਾਪਟ ਕਰਾਂਗੇ ਜੀ, ਅੱਜ ਸਾਡਾ ਡੇ ਵਨ ਹੈ ਜੀ। ਅਸੀਂ ਅੱਜ ਇੱਕ ਵੀਡੀਓ ਰਿਲੀਜ਼ ਕਰੀ ਹੈ ਜਿਹੜੀ ਤੁਹਾਨੂੰ ਸਾਰਿਆਂ ਨੂੰ ਅਸੀਂ ਲਿੰਕ ਸ਼ੇਅਰ ਕਰਾਂਗੇ ਤਾਂ ਕਿ ਪਬਲਿਕ ਦੀ ਸਪੋਰਟ ਮਿਲੇ। ਤੁਹਾਡੇ ਰਾਹੀਂ, ਮੀਡੀਆ ਰਾਹੀਂ ਅਸੀਂ ਸਰਕਾਰ ਨੂੰ ਤੇ ਲੋਕਾਂ ਨੂੰ ਇਹ ਪਹੁੰਚ ਕਰਨਾ ਚਾਹੁੰਦੇ ਹਾਂ। ਇਸ ਤੋਂ ਬਾਅਦ ਅਗਰ ਸਰਕਾਰ ਸਾਨੂੰ ਕਿਸੇ ਗੱਲਬਾਤ ਲਈ ਇਨਵਾਈਟ ਕਰੂਗੀ ਤਾਂ ਅਸੀਂ ਉਹਨਾਂ ਕੋਲ ਜਾ ਕੇ ਆਪਦੀ ਕੋਈ ਪ੍ਰਪੋਜ਼ਲ ਅੱਗੇ ਰੱਖਾਂਗੇ। ਸਰਕਾਰ ਸਾਨੂੰ ਦੇਊਗੀ, ਲਿਖ ਕੇ ਭੇਜਾਂਗੇ। ਜਿਸ ਤਰ੍ਹਾਂ ਦੀ ਸਾਡੇ ਤੋਂ ਕੋਈ ਪ੍ਰਪੋਜ਼ਲ ਚਾਹੁੰਦੇ ਅਸੀਂ ਉਹਨੂੰ ਸਬਮਿਟ ਕਰਨ ਲਈ ਤਿਆਰ ਹਾਂ। ਅਸੀਂ ਤਾਂ ਇਹ ਕਹਿਣਾ ਯਾਰ ਸਾਨੂੰ ਇੱਕ ਮੌਕਾ ਤਾਂ ਦਿਓ, ਚਲੋ ਸਿਰੇ ਚੜੂ ਚੀਜ਼, ਅਕਾਲ ਪੁਰਖ ਮਿਹਰ ਕਰੂਗਾ, ਹੱਲਾ ਤਾਂ ਮਾਰਨ ਦਾ ਮੌਕਾ ਦਿਓ। ਸਰਕਾਰ ਕਹੇ ਵੀ ਜਾਓ ਵੀ ਤੁਸੀਂ ਜਾ ਕੇ ਗੱਲ ਕਰੋ, ਅਸੀਂ ਕਿਹੜੀ ਅਥਾਰਟੀ ਨਾਲ ਜਾ ਕੇ ਗੱਲ ਕਰੀਏ ਕਿਸੇ ਨਾਲ?
ਸਿੱਧੂ ਸਾਹਿਬ, ਇੱਕ ਇਹ ਵੀ ਕਿਹਾ ਜਾਂਦਾ ਸੀ ਕਿ ਕੁਛ ਕੁਝ ਕਿ ਉਹਨਾਂ ਨੇ ਦੂਜੇ ਕਾਲਜਾਂ ਦੇ ਐਡਮਿਸ਼ਨਾਂ ਦੇ ਵਿੱਚ ਹਿੱਸਾ ਲੈ ਕੇ ਬੱਚੇ ਉੱਧਰ ਸ਼ਿਫਟ ਕਰਾਏ ਨੇ, ਵੀ ਇਹੀ ਕਾਰਨ ਹੋਇਆ ਕਿ ਸਟੂਡੈਂਟਾਂ ਦੀ ਗਿਣਤੀ ਘਟੀ ਹੈ, ਜਿਸ ਕਰਕੇ ਪਤਨ ਦਾ ਕਾਰਨ ਬਣਿਆ।
ਜੀ
ਉਹਨੂੰ ਕਿਵੇਂ ਦੇਖਦੇ ਹੋ?
ਜੀ ਇਹ ਇਹ ਵਾਕਈ ਮੇਰੇ ਕੋਲੇ ਵੀ ਗੱਲਾਂ ਆਈਆਂ ਨੇ ਵੀ ਕੁਝ ਵਿੱਚ ਇਹੋ ਜਿਹੇ ਅਨਸਰ ਸੀਗੇ ਜਿਨ੍ਹਾਂ ਨੇ ਐਡਮਿਸ਼ਨਾਂ ਵੇਚੀਆਂ ਬਾਹਰ ਤੇ ਵੇਚ ਕੇ ਜਿਸ ਕਰਕੇ ਕਾਲਜ ਡੁੱਬਿਆ। ਇਹਦੇ ਵੀ ਦੋ ਤਿੰਨ ਜਵਾਬ ਨੇ ਜੀ। ਪਹਿਲੀ ਗੱਲ ਤਾਂ ਇਹਦੇ ਤੇ ਬੜੀ ਸਟ੍ਰਿਕਟ ਸਾਨੂੰ ਇਨਵੈਸਟੀਗੇਸ਼ਨ ਕਰਨੀ ਚਾਹੀਦੀ ਹੈ। ਜਿਹੜੇ ਲੋਕਾਂ ਨੇ ਇਹੋ ਜਿਹੀ ਚੀਜ਼ ਕਰੀ ਹੈ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਣਾ ਚਾਹੀਦਾ, ਕਿਉਂਕਿ ਇਹ ਬੱਚਿਆਂ ਦੇ ਤੇ ਸਾਡੇ ਇਲਾਕੇ ਦੇ ਫਿਊਚਰ ਨਾਲ ਖਿਲਵਾੜ ਹੈ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਜੀ, ਅਗਰ ਸਾਡੀ ਕਾਲਜ ਦੀ ਰੈਪੂਟੇਸ਼ਨ ਉਸੇ ਤਰੀਕੇ ਨਾਲ ਇੰਟੈਕਟ ਹੁੰਦੀ ਜਿਵੇਂ ਪਹਿਲਾਂ ਸੀਗੀ, ਤਾਂ ਵਿੱਚੋਂ ਦਸ, ਵੀਹ, ਪੰਜਾਹ ਐਡਮਿਸ਼ਨਾਂ ਉਰਾਂ ਪਰਾਂ ਹੋ ਵੀ ਜਾਂਦੀਆਂ, ਸਾਡਾ ਕਾਲਜ ਨਹੀਂ ਸੀ ਮਰਦਾ।
ਜੀ।
ਇਹ ਸਾਨੂੰ ਕਦੋਂ ਦਿੱਕਤ ਆਈ? ਜਦੋਂ ਸਾਡੇ ਕੋਲੇ ਆਲਰੇਡੀ ਐਡਮਿਸ਼ਨਾਂ ਘੱਟ ਗਈਆਂ, ਬੱਚੇ ਸਾਡੇ ਕੋਲੇ ਆਉਣੋਂ ਹਟ ਗਏ, ਕਿਉਂਕਿ ਬੁਰਾ ਹਾਲ ਉਰੇ ਹੋਇਆ ਹੁੰਦਾ ਸੀ। ਜਿਹਨੂੰ ਬਿਲਕੁਲ ਅਨਸਰਦੇ ਨੂੰ ਬੱਚਾ ਉਰੇ ਆ ਕੇ ਐਡਮਿਸ਼ਨ ਲੈਂਦਾ ਸੀ, ਉਹ ਐਡਮਿਸ਼ਨ ਅਗਰ ਬਾਹਰ ਕੋਈ ਵੇਚ ਦਿੰਦਾ ਸੀ ਤਾਂ ਸਾਡਾ ਕਾਲਜ ਠੱਪ ਹੋ ਜਾਂਦਾ ਸੀ। ਸੋ ਇਹ ਦੋਹੇ ਚੀਜ਼ਾਂ ਤੇ ਸਾਨੂੰ ਧਿਆਨ ਦੇਣ ਦੀ ਲੋੜ ਹੈ। ਤੀਸਰੀ ਗੱਲ ਮੈਂ ਇੱਕ ਸਾਡੇ ਲੋਕਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਕਈ ਵਾਰੀ ਇਸ ਮੁੱਦੇ ਦਾ ਇਸੇ ਚੀਜ਼ ਕਰਕੇ ਸਮਰਥਨ ਘੱਟ ਕਰਿਆ ਜਾਂਦਾ ਵੀ ਯਾਰ ਇਹ ਤਾਂ ਮੁਲਾਜ਼ਮਾਂ ਦਾ ਰੌਲਾ ਹੈ, ਮੁਲਾਜ਼ਮਾਂ ਨੇ ਉਦੋਂ ਐਡਮਿਸ਼ਨਾਂ ਬਾਹਰ ਵੇਚਤੀਆਂ, ਹੁਣ ਅਸੀਂ ਉਹਨਾਂ ਦੇ ਧਰਨੇ 'ਚ ਕਿਉਂ ਜਾਈਏ। ਮੈਂ ਉਹਨਾਂ ਨੂੰ ਇਹ ਬੇਨਤੀ ਕਰਨਾ ਚਾਹੂੰਗਾ, ਇਹ ਇਕੱਲੇ ਮੁਲਾਜ਼ਮਾਂ ਦਾ ਰੌਲਾ ਨਹੀਂ ਹੈ, ਇਕੱਲੇ ਮੁਲਾਜ਼ਮਾਂ ਦਾ ਮੁੱਦਾ ਨਹੀਂ ਹੈ। ਮੁਲਾਜ਼ਮਾਂ ਦੀ ਤਾਂ ਜੋ ਸ਼ੋਸ਼ਣ ਹੋਣਾ ਸੀ ਹੋ ਚੁੱਕਿਆ, ਉਹਨਾਂ ਦੀਆਂ ਪੁਰਾਣੀਆਂ ਤਨਖਾਹਾਂ ਬਕਾਏ ਸਾਰੇ ਜ਼ਬਤ ਕਰਕੇ ਉਹਨਾਂ ਨੂੰ ਇੱਧਰ ਉੱਧਰ ਐਡਜਸਟ ਕਰਨ ਦੀਆਂ ਪ੍ਰਪੋਜ਼ਲਾਂ ਦੇ ਚੁੱਕੇ ਨੇ। ਪਰ ਇਹ ਜਿਹੜਾ ਮੁੱਦਾ, ਜਿਵੇਂ ਮੈਂ ਕਿਹਾ, ਪੂਰੇ ਸਾਡੇ ਇਲਾਕੇ ਦੀ ਅਰਥ ਵਿਵਸਥਾ ਦਾ, ਸਾਡੇ ਸ਼ਹਿਰ ਦੀ ਮੰਡੀ ਦੀ ਬਾਜ਼ਾਰ ਦਾ ਸਾਡਾ ਮਸਲਾ, ਉਹਨਾਂ ਦੀ ਰੋਜ਼ੀ ਰੋਟੀ ਦਾ ਮਸਲਾ ਤੇ ਸਾਡੇ ਨੌਜਵਾਨਾਂ ਦੇ ਭਵਿੱਖ ਦਾ ਮਸਲਾ। ਜੇ ਕਾਲਜ ਚੱਲਦਾ ਤਾਂ ਇਕੱਲੇ ਮੁਲਾਜ਼ਮਾਂ ਨੂੰ ਰੁਜ਼ਗਾਰ ਨਹੀਂ ਮਿਲਣਾ, ਉਹਦੇ ਨਾਲ ਸਾਡੇ ਸ਼ਹਿਰ ਨੂੰ ਰੁਜ਼ਗਾਰ ਮਿਲਣਾ, ਸ਼ਹਿਰ ਕਰਕੇ ਸਾਡੇ ਪਿੰਡਾਂ ਨੂੰ ਰੁਜ਼ਗਾਰ ਮਿਲਣਾ ਤੇ ਸਾਡੇ ਬੱਚਿਆਂ ਨੂੰ ਉੱਚ ਵਿੱਦਿਆ ਮਿਲਣੀ ਹੈ। ਸੋ ਉਹਦੇ ਕਰਕੇ ਇਹਦਾ ਸਾਥ ਦਿੱਤਾ ਜਾਵੇ
ਜਿਹੜੇ ਇੱਥੇ ਇੱਕ ਸੌ ਜਿਹੜੇ ਇੱਕ ਸੌ ਪੰਜ ਮੁਲਾਜ਼ਮ ਸੀ, ਇੱਕ ਸੁਸਾਈਡ ਕਰਕੇ ਇੱਕ ਸੌ ਚਾਰ ਰਹਿ ਗਏ, ਕੀ ਉਹਨਾਂ 'ਚੋਂ ਕਿਸੇ ਐਡਜਸਟਮੈਂਟ ਜਾਂ ਕਰੀ ਜਾਂ ਕੋਸ਼ਿਸ਼ ਹੋ ਰਹੀ ਹੈ ਕੀ ਉਹਦਾ ਕੀ?
ਜੀ। ਦੇਖੋ, ਇਹਦੇ ਬਾਰੇ ਤਾਂ ਜੀ ਸਰਕਾਰ ਹੀ ਜਵਾਬ ਦੇ ਸਕਦੀ ਹੈ ਕਿ ਉਹਨਾਂ ਨੇ ਉਹ ਇੱਕ ਸੌ ਪੰਜ ਘਰਾਂ ਦੇ ਲਈ ਕੀ ਕਰਿਆ, ਜਿਨ੍ਹਾਂ ਦੇ ਵਿੱਚ ਆ ਕੇ ਧਰਨਿਆਂ ਦੇ ਵਿੱਚ ਬੈਠ ਕੇ ਵੱਡੇ ਵੱਡੇ ਦਾਅਵੇ ਸਰਕਾਰ ਕਰਦੀ ਸੀਗੀ। ਜਿੰਨਾ ਕੁ ਮੈਨੂੰ ਸੁਣਨ ਨੂੰ ਮਿਲਿਆ, ਕਿਉਂਕਿ ਕਈ ਵਾਰੀ ਮੁਲਾਜ਼ਮ ਗੱਲ ਨਹੀਂ ਦੱਸਦੇ, ਸਰਕਾਰ ਤੋਂ ਡਰਦੇ ਨਹੀਂ ਬੋਲਦੇ, ਪਰ ਜਿੰਨਾ ਕੁ ਮੈਨੂੰ ਸੁਣਨ ਨੂੰ ਮਿਲਿਆ ਵੀ ਮੁਲਾਜ਼ਮਾਂ ਨਾਲ ਤਾਂ ਇਸ ਤਰ੍ਹਾਂ ਦਾ ਸ਼ੋਸ਼ਣ ਕਰਿਆ ਗਿਆ, ਉਹਨਾਂ ਨੂੰ ਇਹ ਕਿਹਾ ਗਿਆ ਵੀ ਅਗਰ ਤੁਸੀਂ ਅੱਗੇ ਨੌਕਰੀ ਕਰਨੀ ਹੈ ਤਾਂ ਆਪਦਾ ਸਾਰਾ ਪੁਰਾਣਾ ਬਕਾਇਆ ਚੀਜ਼ਾਂ ਲਿਖ ਕੇ ਦਿਓ, ਵੀ ਅਸੀਂ ਤਾਂ ਇੱਕ ਰੁਪਈਆ ਨਹੀਂ ਲੈਣਾ। ਕਈ ਸਾਲਾਂ ਦੀ ਉਹਨਾਂ ਦੀ ਜਿਹੜੀ ਬਣਦਾ ਹੱਕ ਹੈ ਉਹ ਖਾਇਆ ਗਿਆ। ਇਹ ਦਬਕੇ ਨਾਲ ਵੀ ਨਹੀਂ ਤਾਂ ਕੱਢ ਕੇ ਬਾਹਰ ਮਾਰਾਂਗੇ ਤੁਹਾਨੂੰ, ਨਹੀਂ ਤਾਂ ਲਿਖ ਕੇ ਦਿਓ। ਹੁਣ ਸੱਚ ਝੂਠ ਹੈ ਮੈਨੂੰ ਨਹੀਂ ਪਤਾ, ਪਰ ਬੜੀ ਉਮੀਦ ਨਾਲ ਕਈ ਸਾਡੇ ਸਾਥੀ ਝਾੜੂ ਦੇ ਵਿੱਚ ਗਏ ਸੀਗੇ, CONGRESS ਪਾਰਟੀ ਛੱਡ ਕੇ ਗਏ ਸੀਗੇ ਵੀ ਅਸੀਂ ਜੀ ਕਾਲਜ ਨੂੰ ਮੁੜ ਸੁਰਜੀਤ ਕਰਾਉਣ ਲਈ ਜਾਂ ਕਾਲਜ ਦੇ ਮੁਲਾਜ਼ਮਾਂ ਦੀ ਲੜਾਈ ਲੜਨ ਲਈ ਅਸੀਂ ਉੱਧਰ ਜਾ ਰਹੇ ਹਾਂ ਤੇ ਬਹੁਤ ਜਲਦ ਉਹਦਾ ਹੱਲ, ਉਹਨਾਂ ਨੂੰ ਵਿਸ਼ਵਾਸ ਵੀ ਇਹੀ ਦਿਵਾਇਆ ਗਿਆ ਸੀ ਕਿ ਕਾਲਜ ਨੂੰ ਠੀਕ ਕਰਿਆ ਜਾਊਗਾ। ਸੋ I think ਉਹ ਬੈਟਰ ਜਵਾਬ ਦੇ ਸਕਣਗੇ ਕਿ ਵਾਕਈ ਆਮ ਆਦਮੀ ਪਾਰਟੀ ਆਪਦੇ ਵਾਅਦੇ ਤੇ ਉਤਰੀ ਹੈ, ਮੁਲਾਜ਼ਮਾਂ ਲਈ ਕੁਛ ਕੀਤਾ ਕਿ ਨਹੀਂ ਕੀਤਾ। ਪਰ ਅੱਜ ਲੜਾਈ ਮੁਲਾਜ਼ਮਾਂ ਦੀ ਨਹੀਂ, ਅੱਜ ਲੜਾਈ ਸਾਡੇ ਇਲਾਕੇ ਦੀ ਹੈ, ਸਾਡੀ ਅਰਥ ਵਿਵਸਥਾ ਦੀ ਹੈ, ਸਾਡੇ ਨੌਜਵਾਨ ਦੀ ਹੈ।